ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਸੁਮਨ ਆਪਣੀ ਸੱਸ ਦੇ ਕਮਰੇ ਵਿੱਚ ਉਹਨਾਂ ਨੂੰ ਰੋਟੀ ਲਈ ਬੁਲਾਉਣ ਜਾ ਰਹੀ ਸੀ। ਕੁਝ ਸ਼ਬਦ ਸੁਣਦੇ ਹੀ ਉਸੇ ਵਕਤ ਉਸਦੇ ਕਦਮ ਰੁਕ ਗਏ। ਆਪਣੇ ਕੰਨਾਂ ਤੇ ਯਕੀਨ ਨਹੀਂ ਸੀ ਹੋ ਰਿਹਾ। ਇਹ ਅਜਿਹਾ ਕਿਵੇਂ ਕਰ ਸਕਦੇ ਨੇ? ਸੋਚ ਵੀ ਕਿਵੇਂ ਸਕਦੇ ਨੇ? ਉਸਦੀ ਸੱਸ ਆਪਣੇ ਮੁੰਡੇ ਨੂੰ ਸਮਝਾਉਂਦੇ ਹੋਏ ਕਹਿ ਰਹੀ ਸੀ, ਵੇਖ ਵਿਕਾਸ, ਤੇਰੀ ਸੱਸ ਨੇ ਆਪਣਾ ਘਰ ਵੇਚ ਕੇ ਜੋ ਪੈਸੇ ਦਿੱਤੇ ਸੀ ਉਸ ਨਾਲ ਸਾਡੀ ਕੋਠੀ ਤਾਂ ਬਣ ਚੁੱਕੀ ਆ। ਹੁਣ ਉਹਨਾਂ ਨੂੰ ਇੱਥੇ ਰੱਖਣ ਦੀ ਕੋਈ ਜ਼ਰੂਰਤ ਨਹੀਂ। ਉਹ ਜ਼ਿਆਦਾ ਚੱਲ ਫਿਰ ਨਹੀਂ ਸਕਦੇ। ਸੁਮਨ ਸਾਰਾ ਦਿਨ ਉਹਨਾਂ ਦੇ ਕੰਮਾਂ ਵਿੱਚ ਲੱਗੀ ਰਹਿੰਦੀ ਹੈ। ਇਹ ਸਾਡਾ ਘਰ ਹੈ, ਕੋਈ ਆਸ਼ਰਮ ਨਹੀਂ। ਉਹ ਹੁਣ ਸਾਡੇ ਲਈ ਬੋਝ ਨੇ। ਹੁਣ ਉਹਨਾਂ ਨੂੰ ਤੂੰ ਬਿਰਧ ਆਸ਼ਰਮ ਜਾਣ ਲਈ ਕਹਿ ਦੇ। ਪਰ ਗਲਤੀ ਨਾਲ ਸੁਮਨ ਨੇ ਇਹ ਸਾਰੀਆਂ ਗੱਲਾਂ ਸੁਣ ਲਈਆਂ ਸੀ। ਉਸ ਨੂੰ ਬਹੁਤ ਦੁੱਖ ਮਹਿਸੂਸ ਹੋਇਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਹ ਸੋਚਣ ਲੱਗੀ, ਮਾਂ ਨੇ ਤਾਂ ਇਹ ਸੋਚ ਕੇ ਆਪਣਾ ਘਰ ਵੇਚ ਕੇ ਇਸ ਘਰ ਤੇ ਪੈਸੇ ਲਗਾਏ ਸੀ ਕਿ ਹੁਣ ਤੋਂ ਅੰਤਿਮ ਸਮੇਂ ਤੱਕ ਉਹਨਾਂ ਨੇ ਇੱਥੇ ਹੀ ਰਹਿਣਾ, ਤੇ ਮੰਮੀ ਜੀ ਹੁਣ ਉਹਨਾਂ ਨੂੰ ਬੋਝ ਕਹਿ ਰਹੇ ਨੇ। ਉਹ ਰੋਂਦੇ ਹੋਏ ਆਪਣੇ ਕਮਰੇ ਵਿੱਚ ਵਾਪਸ ਚਲੀ ਗਈ। ਥੋੜ੍ਹੀ ਦੇਰ ਬਾਅਦ ਵਿਕਾਸ ਮਾਂ ਦੇ ਕਮਰੇ ਤੋਂ ਬਾਹਰ ਨਿਕਲਿਆ ਤੇ ਸੁਮਨ ਨੂੰ ਇੱਧਰ-ਉੱਧਰ ਵੇਖਣ ਲੱਗਿਆ। ਆਪਣੇ ਕਮਰੇ ਵਿੱਚ ਉਸ ਨੂੰ ਰੋਂਦੇ ਹੋਏ ਵੇਖ ਕੇ ਹੈਰਾਨ ਰਹਿ ਗਿਆ। ਕਹਿਣ ਲੱਗਿਆ, ਸੁਮਨ, ਤੂੰ ਰੋ ਕਿਉਂ ਰਹੀ ਏਂ? ਸੁਮਨ ਗੁੱਸੇ ਵਿੱਚ ਭਰੀ ਹੋਈ ਕਹਿਣ ਲੱਗੀ, ਤੁਸੀਂ ਮਾਂ ਪੁੱਤ ਮਿਲ ਕੇ ਕੀ ਗੱਲਾਂ ਕਰ ਰਹੇ ਸੀ? ਮੈਂ ਸਾਰੀਆਂ ਸੁਣ ਲਈਆਂ। ਮੈਨੂੰ ਸਭ ਕੁਝ ਪਤਾ ਲੱਗ ਗਿਆ ਕਿ ਮੇਰੀ ਮਾਂ ਹੁਣ ਤੁਹਾਡੇ ਲਈ ਬੋਝ ਬਣ ਗਈ। ਜਦੋਂ ਤੱਕ ਮੇਰੀ ਮਾਂ ਪੈਸੇ ਦੇ ਰਹੀ ਸੀ ਤਾਂ ਤੁਸੀਂ ਉਹਨਾਂ ਦੀ ਕਿੰਨੀ ਦੇਖਭਾਲ ਕਰ ਰਹੇ ਸੀ। ਉਹ ਸਾਰੀਆਂ ਗੱਲਾਂ ਕੀ ਝੂਠੀਆਂ ਸੀ? ਤੁਸੀਂ ਵੀ ਹੋਰਾਂ ਦੀ ਤਰ੍ਹਾਂ ਮਤਲਬੀ ਹੀ ਨਿਕਲੇ। ਕਹਿੰਦੇ ਹੋਏ ਉਸ ਦੀ ਆਵਾਜ਼ ਰੋਂਦੇ-ਰੋਂਦੇ ਕੰਬਣ ਲੱਗੀ ਸੀ। ਵਿਕਾਸ ਉਸਦੇ ਕੋਲ ਆਇਆ, ਬੜੇ ਪਿਆਰ ਨਾਲ ਉਸਦੇ ਹੰਝੂ ਪੂੰਝਦੇ ਹੋਏ ਬੋਲਿਆ, ਬਸ ਇੰਨੇ ਸਾਲਾਂ ਵਿੱਚ ਤੂੰ ਮੈਨੂੰ ਇੰਨਾ ਹੀ ਸਮਝ ਸਕੀ। ਤੂੰ ਸਾਰੀਆਂ ਗੱਲਾਂ ਸੁਣ ਵੀ ਲਈਆਂ ਤਾਂ ਕੀ ਹੋਇਆ? ਮਾਂ ਕੁਝ ਵੀ ਬੋਲੇਗੀ ਤਾਂ ਕੀ ਮੈਂ ਉਹੀ ਕਰਾਂਗਾ ਜੋ ਉਹ ਕਹਿਣਗੇ? ਦੇਖ, ਮੈਂ ਜਿੰਨਾ ਆਪਣੀ ਮਾਂ ਨਾਲ ਪਿਆਰ ਕਰਦਾ, ਓਨਾ ਪਿਆਰ ਮੈਂ ਤੇਰੀ ਮਾਂ ਨਾਲ ਵੀ ਕਰਦਾ। ਮੈਂ ਇਹਨਾਂ ਦੋਨਾਂ ਮਾਵਾਂ ਵਿੱਚ ਕੋਈ ਭੇਦਭਾਵ ਨਹੀਂ ਕੀਤਾ। ਮੈਂ ਮਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਮੇਰੀਆਂ ਗੱਲਾਂ ਸੁਣਨ ਲਈ ਤਿਆਰ ਹੀ ਨਹੀਂ। ਉਹ ਤਾਂ ਬਸ ਇੱਕੋ ਹੀ ਜਿੱਦ ਤੇ ਅੜੇ ਹੋਏ ਨੇ ਕਿ ਮੈਂ ਮੰਮੀ ਜੀ ਨੂੰ ਬਿਰਧ ਆਸ਼ਰਮ ਛੱਡ ਆਵਾਂ। ਉਹ ਕਹਿ ਰਹੇ ਨੇ, ਜੇ ਤੂੰ ਨਹੀਂ ਕਹੇਂਗਾ ਤਾਂ ਮੈਂ ਉਹਨਾਂ ਨੂੰ ਕਹਿ ਦੇਵਾਂਗੀ। ਤੇਰੀ ਸੱਸ ਇੰਨੀ ਵੀ ਢੀਠ ਨਹੀਂ ਹੋਵੇਗੀ ਕਿ ਮੇਰੇ ਕਹਿਣ ਤੋਂ ਬਾਅਦ ਵੀ ਸਾਡੇ ਘਰ ਵਿੱਚ ਪਈ ਰਹੇ। ਇਸ ਲਈ ਮੈਂ ਉਹਨਾਂ ਨੂੰ ਸਬਕ ਸਿਖਾਉਣ ਲਈ ਇੱਕ ਤਰੀਕਾ ਸੋਚਿਆ। ਇੰਨਾ ਕਹਿ ਕੇ ਉਸਨੇ ਹੌਲੀ-ਹੌਲੀ ਸਾਰੀ ਯੋਜਨਾ ਸੁਮਨ ਦੇ ਕੰਨ ਵਿੱਚ ਦੱਸ ਦਿੱਤੀ। ਹੁਣ ਸੁਮਨ ਦਾ ਚਿਹਰਾ ਖਿਲ ਉੱਠਿਆ।
ਉਹ ਆਪਣੇ ਪਤੀ ਦੇ ਸੀਨੇ ਨਾਲ ਲੱਗ ਗਈ। ਇੱਧਰ ਮਮਤਾ ਜੀ ਨੇ ਸੋਚਿਆ ਕਿ ਰੋਟੀ ਖਾਣ ਤੋਂ ਬਾਅਦ ਸਿੱਧਾ ਜਾ ਕੇ ਮੈਂ ਹੀ ਭੈਣ ਜੀ ਨੂੰ ਕਹਿ ਦੇਵਾਂਗੀ ਕਿ ਉਹ ਹੁਣ ਇੱਥੋਂ ਚਲੇ ਜਾਣ। ਰੋਟੀ ਖਾਣ ਲਈ ਜਿਵੇਂ ਹੀ ਟੇਬਲ 'ਤੇ ਬੈਠੀ ਤੇ ਸੁਮਨ ਨੂੰ ਆਵਾਜ਼ ਲਗਾਉਂਦੀ ਹੋਈ ਬੋਲੀ, ਸੁਮਨ, ਰੋਟੀ ਪਾ ਦੇ, ਬੜੀ ਭੁੱਖ ਲੱਗੀ ਏ। ਸੁਮਨ ਆਪਣੇ ਹੰਝੂ ਪੋਂਛ ਕੇ ਚਿਹਰਾ ਠੀਕ ਕਰਕੇ ਬਾਹਰ ਆਈ ਤੇ ਆਪਣੀ ਸੱਸ ਨੂੰ ਰੋਟੀ ਦੇਣ ਤੋਂ ਬਾਅਦ ਇੱਕ ਪਲੇਟ ਵਿੱਚ ਹੋਰ ਰੋਟੀ ਪਾਈ ਤੇ ਆਪਣੀ ਮਾਂ ਨੂੰ ਦੇਣ ਲਈ ਉਹਨਾਂ ਦੇ ਕਮਰੇ ਵੱਲ ਜਾਣ ਲੱਗੀ। ਇੰਨਾ ਦੇਖ ਕੇ ਮਮਤਾ ਜੀ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਕਹਿਣ ਲੱਗੀ, ਹਜੇ ਤੱਕ ਸਾਰੇ ਘਰਦਿਆਂ ਨੇ ਰੋਟੀ ਨਹੀਂ ਖਾਈ ਤੇ ਤੂੰ ਪਲੇਟ ਸਜਾ ਕੇ ਆਪਣੀ ਮਾਂ ਨੂੰ ਰੋਟੀ ਦੇਣ ਵੀ ਚੱਲ ਪਈ। ਸੁਮਨ ਸਹਿਜ ਭਾਵ ਨਾਲ ਬੋਲੀ, ਮੰਮੀ ਜੀ, ਮੈਂ ਤੁਹਾਨੂੰ ਰੋਟੀ ਦੇ ਦਿੱਤੀ ਹੈ, ਤੁਸੀਂ ਆਪਣੀ ਰੋਟੀ ਖਾਓ, ਮੈਂ ਹੁਣੇ ਆਉਂਦੀ ਹਾਂ। ਇੰਨਾ ਕਹਿ ਕੇ ਉਹ ਆਪਣੀ ਮਾਂ ਦੇ ਕਮਰੇ ਵਿੱਚ ਰੋਟੀ ਦੇਣ ਚਲੀ ਗਈ। ਮਮਤਾ ਜੀ ਵਿਕਾਸ ਨੂੰ ਕਹਿਣ ਲੱਗੀ, ਦੇਖ ਲੈ ਪੁੱਤ, ਆਪਣੀ ਮਾਂ ਲਈ ਬਹੂ ਮੇਰਾ ਅਪਮਾਨ ਕਰ ਰਹੀ ਹੈ। ਵਿਕਾਸ ਮੁਸਕਰਾਉਂਦੇ ਹੋਏ ਬੋਲਿਆ, ਇਹਦੇ ਵਿੱਚ ਤੁਹਾਡਾ ਅਪਮਾਨ ਕਰਨ ਵਾਲੀ ਕਿਹੜੀ ਗੱਲ ਹੋ ਗਈ ਕਿ ਉਹ ਆਪਣੀ ਮਾਂ ਨੂੰ ਹੁਣ ਰੋਟੀ ਵੀ ਨਹੀਂ ਦੇ ਸਕਦੀ? ਚੁੱਪਚਾਪ ਤੁਸੀਂ ਆਪਣੀ ਰੋਟੀ ਖਾਓ। ਥੋੜ੍ਹੀ ਦੇਰ ਬਾਅਦ ਮਮਤਾ ਜੀ ਦੇ ਫੋਨ ਦੀ ਘੰਟੀ ਵੱਜੀ। ਉਹਨਾਂ ਨੇ ਫੋਨ ਰਿਸੀਵ ਕੀਤਾ ਤਾਂ ਉੱਧਰ ਤੋਂ ਉਹਨਾਂ ਦੀ ਮਾਂ ਰੋਂਦੇ ਹੋਏ ਕਹਿ ਰਹੀ ਸੀ, ਪੁੱਤ, ਮੈਂ ਤਾਂ ਪੂਰੀ ਤਰ੍ਹਾਂ ਬਰਬਾਦ ਹੋ ਗਈ, ਮੇਰੇ ਮੁੰਡੇ ਨੇ ਮੈਨੂੰ ਧੋਖਾ ਦੇ ਦਿੱਤਾ। ਮਮਤਾ ਜੀ ਹੈਰਾਨੀ ਨਾਲ ਬੋਲੀ, ਇਹ ਤੁਸੀਂ ਕੀ ਕਹਿ ਰਹੇ ਹੋ ਬੇਬੇ? ਤਾਂ ਉਹ ਅੱਗੋਂ ਕਹਿਣ ਲੱਗੇ, ਤੇਰੇ ਵੀਰ ਨੇ ਪਿੰਡ ਦੀ ਜ਼ਮੀਨ ਵੇਚ ਵੱਟ ਕੇ ਮੇਰੇ ਤੋਂ ਪੈਸੇ ਲਏ ਸੀ ਤੇ ਸ਼ਹਿਰ ਵਿੱਚ ਆਪਣੀ ਇੱਕ ਵਧੀਆ ਕੋਠੀ ਬਣਾ ਲਈ। ਮੈਨੂੰ ਆਪਣੇ ਨਾਲ ਸ਼ਹਿਰ ਵਿੱਚ ਲੈ ਆਇਆ ਇੱਥੇ ਰਹਿਣ ਲਈ। ਪਰ ਹੁਣ ਉਹ ਤੇ ਉਹਦੀ ਘਰਵਾਲੀ ਗੱਲ-ਗੱਲ 'ਤੇ ਮੈਨੂੰ ਤਾਨੇ ਮਿਹਣੇ ਮਾਰਦੇ ਨੇ। ਤੇਰੇ ਵੀਰ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਬੇਬੇ ਪਤਾ ਨਹੀਂ ਕਦੋਂ ਸਾਡਾ ਪਿੱਛਾ ਛੱਡੇਗੀ, ਹੁਣ ਸਾਨੂੰ ਮਾਂ ਦੀ ਕੀ ਜ਼ਰੂਰਤ, ਉਹਨਾਂ ਨੂੰ ਕਿਸੇ ਬਿਰਧ ਆਸ਼ਰਮ ਵਿੱਚ ਛੱਡ ਆਉਣਾ ਚਾਹੀਦਾ। ਇੰਨਾ ਕਹਿ ਕੇ ਉਹ ਫਿਰ ਉੱਚੀ ਉੱਚੀ ਰੋਣ ਲੱਗੀ। ਮਮਤਾ ਜੀ ਸਭ ਸੁਣ ਕੇ ਇੱਕਦਮ ਸੁੰਨ ਹੋ ਗਈ। ਉਹਨਾਂ ਤੋਂ ਆਪਣੀ ਮਾਂ ਦਾ ਦੁੱਖ ਬਰਦਾਸ਼ਤ ਨਾ ਹੋਇਆ। ਕਹਿਣ ਲੱਗੀ, ਵੀਰਾ ਐਵੇਂ ਕਿਵੇਂ ਕਹਿ ਸਕਦਾ, ਮੈਂ ਹੁਣੇ ਆਉਂਦੀ ਹਾਂ ਬੇਬੇ। ਇੰਨਾ ਕਹਿ ਕੇ ਉਹ ਗੁੱਸੇ ਵਿੱਚ ਤਮਤਮਾਉਂਦੇ ਹੋਏ ਉੱਠ ਕੇ ਖੜ੍ਹੀ ਹੋ ਗਈ ਤੇ ਵਿਕਾਸ ਨੂੰ ਬੋਲੀ, ਛੇਤੀ ਚੱਲ, ਮੈਨੂੰ ਆਪਣੇ ਮਾਮੇ ਦੇ ਘਰ ਲੈ ਚੱਲ। ਵਿਕਾਸ ਹੈਰਾਨੀ ਨਾਲ ਉੱਠ ਕੇ ਖੜ੍ਹਾ ਹੋਇਆ ਤੇ ਕਹਿਣ ਲੱਗਿਆ, ਮਾਂ, ਪਰ ਹੋਇਆ ਕੀ? ਤੂੰ ਚੱਲ ਤਾਂ ਸਹੀ, ਤੇਰੀ ਨਾਨੀ ਬਹੁਤ ਪਰੇਸ਼ਾਨ ਹੈ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਗਈ ਤੇ ਆਪਣਾ ਪਰਸ ਚੱਕ ਲਿਆਈ। ਉਦੋਂ ਤੱਕ ਸੁਮਨ ਆਪਣੀ ਮਾਂ ਨੂੰ ਰੋਟੀ ਦੇ ਕੇ ਰਸੋਈ ਵਿੱਚ ਦੁਬਾਰਾ ਆ ਚੁੱਕੀ ਸੀ। ਕਹਿਣ ਲੱਗੀ, ਮੰਮੀ ਜੀ, ਤੁਸੀਂ ਰੋਟੀ ਛੱਡ ਕੇ ਕਿੱਥੇ ਜਾ ਰਹੇ ਹੋ? ਸਭ ਠੀਕ ਤਾਂ ਹੈ?
ਮਮਤਾ ਜੀ ਕਹਿਣ ਲੱਗੀ, ਮੈਨੂੰ ਥੋੜ੍ਹਾ ਜ਼ਰੂਰੀ ਕੰਮ ਹੈ, ਦੋ ਤਿੰਨ ਘੰਟੇ ਲੱਗ ਜਾਣਗੇ। ਕਹਿ ਕੇ ਉਹਨਾਂ ਨੇ ਵਿਕਾਸ ਨੂੰ ਇਸ਼ਾਰਾ ਕੀਤਾ ਤੇ ਆਪ ਬਾਹਰ ਨਿਕਲ ਗਈ। ਵਿਕਾਸ ਕਾਰ ਦੀ ਚਾਬੀ ਲੈ ਕੇ ਮਾਂ ਦੇ ਪਿੱਛੇ-ਪਿੱਛੇ ਚੱਲ ਪਿਆ। ਸੁਮਨ ਚੁੱਪਚਾਪ ਡਾਈਨਿੰਗ ਟੇਬਲ 'ਤੇ ਬੈਠ ਕੇ ਆਪਣਾ ਖਾਣਾ ਖਾਣ ਲੱਗੀ। ਉਸਦੀ ਮਾਂ ਜ਼ਿਆਦਾ ਚੱਲ ਫਿਰ ਨਹੀਂ ਸੀ ਸਕਦੀ, ਇਸ ਲਈ ਉਹ ਕਮਰੇ ਤੋਂ ਘੱਟ ਹੀ ਬਾਹਰ ਆਉਂਦੀ। ਉਹਨਾਂ ਦਾ ਸਾਰਾ ਕੰਮ ਸੁਮਨ ਆਪ ਕਰਦੀ। ਥੋੜ੍ਹੀ ਦੇਰ ਬਾਅਦ ਸੁਮਨ ਘਰ ਦੇ ਬਾਕੀ ਕੰਮਾਂ ਵਿੱਚ ਜੁਟ ਗਈ ਸੀ। ਉਸ ਨੂੰ ਵਿਕਾਸ 'ਤੇ ਪੂਰਾ ਭਰੋਸਾ ਸੀ ਕਿ ਉਹ ਸਭ ਕੁਝ ਸੰਭਾਲ ਲਵੇਗਾ। ਜਦੋਂ ਮਮਤਾ ਜੀ ਵਿਕਾਸ ਦੇ ਨਾਲ ਉਸਦੇ ਨਾਨਕੇ ਘਰ ਪਹੁੰਚੀ ਤਾਂ ਵਿਹੜੇ ਵਿੱਚ ਵਿਕਾਸ ਦੀ ਨਾਨੀ ਬੈਠੀ ਰੋ ਰਹੀ ਸੀ। ਮਮਤਾ ਜੀ ਨੇ ਉਸੇ ਵਕਤ ਆਪਣੇ ਭਰਾ ਭਰਜਾਈ ਨੂੰ ਆਵਾਜ਼ ਲਗਾਉਂਦੇ ਹੋਏ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ। ਉਸਦਾ ਭਰਾ ਤੇ ਭਰਜਾਈ ਬਾਹਰ ਆਏ। ਭਰਾ ਕਹਿਣ ਲੱਗਾ, ਇੱਥੇ ਆ ਕੇ ਤਮਾਸ਼ਾ ਕਰਨ ਦੀ ਕੋਈ ਜ਼ਰੂਰਤ ਨਹੀਂ। ਜੇ ਤੈਨੂੰ ਮਾਂ ਦੀ ਇੰਨੀ ਹੀ ਫਿਕਰ ਹੈ ਤਾਂ ਤੂੰ ਇਹਨਾਂ ਨੂੰ ਆਪਣੇ ਨਾਲ ਲਿਜਾ ਸਕਦੀ ਹੈ। ਮਮਤਾ ਗੁੱਸੇ ਵਿੱਚ ਬੋਲੀ, ਹਾਂ ਤਾਂ ਮੈਂ ਆਪਣੀ ਮਾਂ ਨੂੰ ਲੈ ਕੇ ਹੀ ਜਾਊਂਗੀ ਤੇ ਉਹਨਾਂ ਨੂੰ ਆਪਣੇ ਕੋਲ ਰੱਖ ਕੇ ਉਹਨਾਂ ਦੀ ਸੇਵਾ ਵੀ ਕਰੂੰਗੀ। ਦੇਖਦੀ ਹਾਂ ਮੈਨੂੰ ਕੌਣ ਰੋਕਦਾ। ਪਰ ਮੈਨੂੰ ਬਹੁਤ ਅਫਸੋਸ ਹੋ ਰਿਹਾ ਤੇਰੀ ਸੋਚ 'ਤੇ। ਤੂੰ ਮਾਂ ਨੂੰ ਇਸ ਉਮਰ ਵਿੱਚ ਬੋਝ ਸਮਝਿਆ। ਕਹਿੰਦੇ ਕਹਿੰਦੇ ਉਹਨਾਂ ਦੀ ਆਵਾਜ਼ ਰੋਣ ਹਾਕੀ ਹੋ ਰਹੀ ਸੀ। ਉਸ ਵੇਲੇ ਵਿਕਾਸ ਬੋਲ ਪਿਆ, ਮਾਂ ਤੁਸੀਂ ਵੀ ਤਾਂ ਸੁਮਨ ਦੀ ਮਾਂ ਨੂੰ ਬੋਝ ਹੀ ਕਹਿ ਰਹੇ ਸੀ। ਮਾਮਾ ਜੀ ਨੇ ਨਾਨੀ ਜੀ ਨੂੰ ਬੋਝ ਕਹਿ ਦਿੱਤਾ ਤਾਂ ਕਿਹੜਾ ਗਲਤ ਗੱਲ ਕਹਿ ਦਿੱਤੀ? ਬੁਢਾਪੇ ਵਿੱਚ ਲੋਕ ਬੋਝ ਹੀ ਤਾਂ ਬਣ ਜਾਂਦੇ ਨੇ। ਕੁਝ ਸਾਲਾਂ ਬਾਅਦ ਜਦੋਂ ਤੁਹਾਡੇ ਹੱਥ ਪੈਰ ਕੰਮ ਕਰਨੇ ਬੰਦ ਕਰ ਦੇਣਗੇ ਤਾਂ ਤੁਸੀਂ ਵੀ ਸਾਡੇ ਲਈ ਬੋਝ ਹੀ ਬਣ ਜਾਓਗੇ। ਇਹ ਸੁਣ ਕੇ ਮਮਤਾ ਜੀ ਚੁੱਪ ਰਹਿ ਗਈ। ਵਿਕਾਸ ਕਹਿਣ ਲੱਗਾ, ਅਜਿਹੇ ਬਜ਼ੁਰਗਾਂ ਲਈ ਬਿਰਧ ਆਸ਼ਰਮ ਹੀ ਠੀਕ ਹੁੰਦੇ ਨੇ। ਤੁਸੀਂ ਨਾਨੀ ਜੀ ਨੂੰ ਉੱਥੇ ਭੇਜ ਦੇਵੋ, ਮੈਂ ਆਪਣੀ ਸੱਸ ਨੂੰ ਭੇਜ ਦਿੰਦਾ ਤੇ ਉਸ ਤੋਂ ਬਾਅਦ ਦੋ ਚਾਰ ਸਾਲਾਂ ਬਾਅਦ ਤੁਸੀਂ ਵੀ ਬਿਰਧ ਆਸ਼ਰਮ ਜਾਣ ਦੀ ਤਿਆਰੀ ਕਰ ਲਿਓ। ਸਭ ਇੱਕ ਨਾਲ ਮਿਲ ਜੁਲ ਕੇ ਉੱਥੇ ਆਰਾਮ ਨਾਲ ਰਹੋ। ਮਮਤਾ ਜੀ ਦਾ ਗਲਾ ਸੁੱਕਣ ਲੱਗਿਆ। ਦੱਬੀ ਹੋਈ ਆਵਾਜ਼ ਵਿੱਚ ਬੋਲਣ ਲੱਗੀ, ਮੈਂ ਆਪਣੀ ਮਾਂ ਨੂੰ ਬਿਰਧ ਆਸ਼ਰਮ ਵਿੱਚ ਭੇਜਣ ਬਾਰੇ ਸੋਚ ਵੀ ਕਿਵੇਂ ਸਕਦੀ ਹਾਂ ਤੇ ਤੂੰ ਆਪਣੀ ਮਾਂ ਦੇ ਸਾਹਮਣੇ ਅਜਿਹੀਆਂ ਗੱਲਾਂ ਕਰ ਰਿਹਾ। ਵਿਕਾਸ ਮੁਸਕਰਾਉਂਦੇ ਹੋਏ ਬੋਲਿਆ, ਮੈਂ ਤਾਂ ਇੱਕ ਇਨਸਾਨ ਹਾਂ ਜੋ ਆਪਣੀ ਸੱਸ ਦੀ ਤਕਲੀਫ ਨੂੰ ਸਮਝ ਕੇ ਉਹਨਾਂ ਨੂੰ ਮਾਨ ਸਨਮਾਨ ਦੇ ਰਿਹਾ ਸੀ, ਉਹਨਾਂ ਦਾ ਧਿਆਨ ਰੱਖ ਰਿਹਾ ਸੀ। ਪਰ ਇਹ ਸਿੱਖਿਆ ਤਾਂ ਤੁਸੀਂ ਮੈਨੂੰ ਦਿੱਤੀ ਹੈ ਨਾ, ਤਾਂ ਫਿਰ ਜਦੋਂ ਮੈਂ ਤੁਹਾਡੀ ਬੋਲੀ ਬੋਲਣ ਲੱਗਿਆ ਤਾਂ ਤੁਹਾਨੂੰ ਬੁਰਾ ਕਿਉਂ ਲੱਗ ਰਿਹਾ? ਮਮਤਾ ਜੀ ਸੁੰਨ ਹੋ ਗਈ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸੇ ਵਕਤ ਵਿਕਾਸ ਦੀ ਨਾਨੀ ਬੋਲੀ, ਮਮਤਾ ਤੂੰ ਆਪਣੀ ਬਹੂ ਦੀ ਮਾਂ ਬਾਰੇ ਅਜਿਹੀਆਂ ਗਲਤ ਗੱਲਾਂ ਕਰ ਰਹੀ ਸੀ।
ਜਦੋਂ ਤੱਕ ਉਹ ਆਪਣਾ ਸਭ ਕੁਝ ਵੇਚ ਕੇ ਤੁਹਾਨੂੰ ਪੈਸੇ ਦਿੰਦੀ ਰਹੀ, ਉਦੋਂ ਤੱਕ ਤਾਂ ਤੁਸੀਂ ਉਹਨਾਂ ਦੀ ਬਹੁਤ ਸੇਵਾ ਤੇ ਆਦਰ ਸਨਮਾਨ ਕਰਦੇ ਰਹੇ, ਪਰ ਜਦੋਂ ਹੁਣ ਉਹਨਾਂ ਦੀ ਦੇਖਭਾਲ ਦੀ ਵਾਰੀ ਆਈ ਹੈ ਤਾਂ ਤੂੰ ਉਹਨਾਂ ਨੂੰ ਘਰੋਂ ਕੱਢ ਦੇਣਾ ਚਾਹੁੰਦੀ ਹੈ। ਮਮਤਾ ਜੀ ਦਾ ਸਿਰ ਝੁਕ ਗਿਆ। ਹੌਲੀ ਜਿਹੇ ਬੋਲੀ, ਨਹੀਂ ਮਾਂ, ਹੁਣ ਮੈਂ ਅਜਿਹੀ ਗਲਤੀ ਨਹੀਂ ਕਰਾਂਗੀ। ਉਹਨਾਂ ਨੂੰ ਘਰ ਵਿੱਚੋਂ ਕੋਈ ਨਹੀਂ ਕੱਢੇਗਾ। ਤੁਸੀਂ ਵੀ ਮੇਰੇ ਨਾਲ ਚੱਲੋ, ਮੇਰੇ ਘਰ ਵਿੱਚ ਆਰਾਮ ਨਾਲ ਰਹੋ। ਤੇ ਵਿਕਾਸ, ਮੈਂ ਆਪਣੇ ਕਹੇ ਹੋਏ ਸ਼ਬਦਾਂ ਦੀ ਮਾਫੀ ਮੰਗਦੀ ਹਾਂ। ਹੁਣ ਕੋਈ ਵੀ ਬਿਰਧ ਆਸ਼ਰਮ ਨਹੀਂ ਜਾਏਗਾ। ਇੰਨਾ ਕਹਿ ਕੇ ਉਹ ਆਪਣੀ ਮਾਂ ਦਾ ਹੱਥ ਫੜ ਕੇ ਬਾਹਰ ਵੱਲ ਨੂੰ ਜਾਣ ਲੱਗੀ। ਉਸੇ ਵਕਤ ਪਿੱਛੇ ਤੋਂ ਵਿਕਾਸ ਦੇ ਮਾਮੇ ਦੀ ਆਵਾਜ਼ ਸੁਣਾਈ ਦਿੱਤੀ, ਜਦੋਂ ਤੂੰ ਆਪਣੀ ਮਾਂ ਨੂੰ ਆਪਣੇ ਨਾਲ ਰੱਖ ਸਕਦੀ ਐਂ ਤਾਂ ਮੈਂ ਆਪਣੀ ਮਾਂ ਨੂੰ ਆਪਣੇ ਕੋਲ ਕਿਉਂ ਨਹੀਂ ਰੱਖ ਸਕਦਾ? ਸੁਮਨ ਦੀ ਮਾਂ ਕੋਲ ਤਾਂ ਕੋਈ ਆਪਸ਼ਨ ਵੀ ਨਹੀਂ ਸੀ, ਪਰ ਮੇਰੀ ਮਾਂ ਕੋਲ ਉਹਨਾਂ ਦੇ ਨੂੰਹ ਪੁੱਤ ਹੈਗੇ ਨੇ। ਇਹ ਸੁਣ ਕੇ ਮਮਤਾ ਜੀ ਹੈਰਾਨੀ ਨਾਲ ਪਿੱਛੇ ਵੱਲ ਨੂੰ ਵੇਖਣ ਲੱਗੀ। ਵਿਕਾਸ ਦੇ ਮਾਮਾ ਜੀ ਕਹਿਣ ਲੱਗੇ, ਇਹ ਸਭ ਵਿਕਾਸ ਦੀ ਪਲੈਨਿੰਗ ਸੀ। ਉਸਨੇ ਹੀ ਫੋਨ ਕਰਕੇ ਮੈਨੂੰ ਇਹ ਸਭ ਕਰਨ ਲਈ ਕਿਹਾ ਸੀ ਤਾਂ ਕਿ ਤੁਹਾਨੂੰ ਤੁਹਾਡੀ ਗਲਤੀ ਦਾ ਅਹਿਸਾਸ ਹੋ ਸਕੇ। ਮਮਤਾ ਜੀ ਹੈਰਾਨੀ ਨਾਲ ਵਿਕਾਸ ਦੇ ਚਿਹਰੇ ਵੱਲ ਵੇਖਣ ਲੱਗੀ। ਵਿਕਾਸ ਹੌਲੀ ਜਿਹਾ ਮੁਸਕਰਾ ਉੱਠਿਆ ਤੇ ਕਹਿਣ ਲੱਗਿਆ, ਮਾਂ, ਜਦੋਂ ਤੁਹਾਨੂੰ ਆਪਣੀ ਮਾਂ ਲਈ ਇੰਨਾ ਦੁੱਖ ਹੋ ਰਿਹਾ ਤਾਂ ਕੀ ਸੁਮਨ ਨੂੰ ਆਪਣੀ ਮਾਂ ਲਈ ਦਰਦ ਨਹੀਂ ਹੋਵੇਗਾ? ਤੁਸੀਂ ਇੱਕ ਵਾਰ ਵੀ ਨਹੀਂ ਸੋਚਿਆ ਕਿ ਉਸਦੇ ਦਿਲ 'ਤੇ ਕੀ ਬੀਤੇਗੀ। ਇਸ ਲਈ ਤੁਹਾਨੂੰ ਸਮਝਾਉਣ ਲਈ ਮੈਨੂੰ ਜੋ ਸਹੀ ਲੱਗਿਆ ਉਹ ਮੈਂ ਕੀਤਾ। ਵਿਕਾਸ ਦੀ ਨਾਨੀ ਵੀ ਆਪਣੀ ਧੀ ਮਮਤਾ ਜੀ ਦੇ ਮੋਢੇ 'ਤੇ ਪੋਲੇ ਜਿਹੇ ਹੱਥ ਰੱਖ ਕੇ ਬੋਲੀ, ਦੇਖ ਪੁੱਤ, ਬਜ਼ੁਰਗ ਤਾਂ ਇੱਕ ਦਿਨ ਸਭ ਨੇ ਹੀ ਹੋਣਾ, ਸਾਰਿਆਂ ਨੂੰ ਹੀ ਇੱਕ ਦੂਜੇ ਦੀ ਜ਼ਰੂਰਤ ਪੈਂਦੀ ਹੈ। ਜੇ ਤੂੰ ਕਿਸੇ ਦੇ ਮਦਦ ਕਰਨ ਦੇ ਯੋਗ ਹੈਗੀ ਹੈ ਤਾਂ ਇਸ ਚੀਜ਼ ਨੂੰ ਤੈਨੂੰ ਆਪਣੀ ਖੁਸ਼ਨਸੀਬੀ ਸਮਝਣੀ ਚਾਹੀਦੀ ਹੈ। ਮਮਤਾ ਜੀ ਨੇ ਨਮ ਅੱਖਾਂ ਨਾਲ ਸਹਿਮਤੀ ਦੇ ਵਿੱਚ ਸਿਰ ਹਿਲਾਇਆ ਤਾਂ ਉਹਨਾਂ ਦੀ ਭਾਬੀ ਬੋਲ ਪਈ, ਹੁਣ ਤੁਸੀਂ ਸਾਰੇ ਅੰਦਰ ਆ ਜਾਓ, ਮੈਂ ਸਭ ਲਈ ਗਰਮਾ ਗਰਮ ਸਬਜ਼ੀ ਰੋਟੀ ਬਣਾਈ ਹੈ। ਮਮਤਾ ਜੀ ਹੌਲੇ ਜਿਹੇ ਮੁਸਕਰਾ ਉੱਠੀ ਤੇ ਹਲਕੇ ਮਨ ਨਾਲ ਘਰ ਦੇ ਅੰਦਰ ਜਾ ਕੇ ਰੋਟੀ ਖਾਣ ਲੱਗ ਪਈ। ਮਨ ਹੀ ਮਨ ਆਪਣੇ ਨਾਲ ਵਾਅਦਾ ਕਰਨ ਲੱਗੀ, ਅੱਜ ਤੋਂ ਬਾਅਦ ਮੈਂ ਸੁਮਨ ਦੀ ਮਾਂ ਲਈ ਕੁਝ ਵੀ ਅਨਾਪ ਸ਼ਨਾਪ ਨਹੀਂ ਸੋਚੂੰਗੀ। ਇੱਧਰ ਵਿਕਾਸ ਨੇ ਵੀ ਫੋਨ ਕਰਕੇ ਸੁਮਨ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਉਸਨੇ ਸਮੱਸਿਆ ਨੂੰ ਸੁਲਝਾ ਲਿਆ। ਸੁਮਨ ਵੀ ਖੁਸ਼ ਹੋ ਗਈ। ਬਜ਼ੁਰਗ ਸਾਡੇ ਜੀਵਨ ਦੀਆਂ ਜੜ੍ਹਾਂ ਨੇ, ਉਹਨਾਂ ਨੂੰ ਬੋਝ ਨਹੀਂ ਆਸ਼ੀਰਵਾਦ ਸਮਝਣਾ ਚਾਹੀਦਾ ਹੈ। ਸਮਾਂ ਬਦਲਦਾ ਹੈ, ਪਰ ਰਿਸ਼ਤਿਆਂ ਦੀ ਕੀਮਤ ਹਮੇਸ਼ਾ ਬਣੀ ਰਹਿੰਦੀ ਹੈ। ਜਿਹੋ ਜਿਹਾ ਵਿਵਹਾਰ ਅੱਜ ਅਸੀਂ ਆਪਣੇ ਬਜ਼ੁਰਗਾਂ ਨਾਲ ਕਰਾਂਗੇ, ਉਹੋ ਜਿਹਾ ਹੀ ਫਲ ਸਾਨੂੰ ਸਾਡੇ ਬੱਚਿਆਂ ਤੋਂ ਮਿਲੇਗਾ।
ਕਹਾਣੀ ਕਿਹੋ ਜਿਹੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਜ਼ਰੂਰ ਲਿਖ ਕੇ ਦੱਸਿਓ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।